ਕਟਰਾ ਸ਼ੇਰ ਸਿੰਘ ਵਿੱਚ ਦਵਾਈਆਂ ਦੀ ਮਾਰਕੀਟ ਦੇ ਆਲੇ-ਦੁਆਲੇ ਕੂੜੇ ਦੇ ਢੇਰ ਲੱਗੇ ਹੋਏ ਹਨ। ਇਲਾਕੇ ਵਿੱਚ ਹਰ ਪਾਸੇ ਗੰਦਗੀ ਦਾ ਮਾਹੌਲ ਹੈ, ਪਰ ਨਗਰ ਨਿਗਮ ਵੱਲੋਂ ਨਾ ਤਾਂ ਇੱਥੇ ਰੋਜ਼ਾਨਾ ਕੂੜਾ ਉਠਾਇਆ ਜਾਂਦਾ ਹੈ ਅਤੇ ਨਾ ਹੀ ਕਿਸੇ ਨੇ ਧਿਆਨ ਦਿੱਤਾ ਹੈ। ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਦੁੱਗਲ ਨੇ ਇਸ ਸਥਿਤੀ ਦੀ ਕੜੀ ਨਿੰਦਾ ਕਰਦੇ ਹੋਏ ਕਿਹਾ ਕਿ ਇਹ ਇਲਾਕਾ ਦਵਾਈਆਂ ਅਤੇ ਮਰੀਜ਼ਾਂ ਨਾਲ ਸੰਬੰਧਿਤ ਹੈ। ਜੇ ਇੱਥੇ ਸਫਾਈ ਨਹੀਂ ਹੋਵੇਗੀ ਤਾਂ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਫੈਲਣ ਦਾ ਖਤਰਾ ਬਣ ਸਕਦਾ ਹੈ। ਉਹਨਾਂ ਨੇ ਨਗਰ ਨਿਗਮ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਤੁਰੰਤ ਸਫਾਈ ਕਰਵਾਈ ਜਾਵੇ ਅਤੇ ਰੋਜ਼ਾਨਾ ਕੂੜਾ ਠੀਕ ਢੰਗ ਨਾਲ ਉਠਾਉਣ ਦੀ ਪ੍ਰਬੰਧਨਾ ਕੀਤੀ ਜਾਵੇ। ਇਲਾਕੇ ਦੇ ਵਪਾਰੀ ਅਤੇ ਰਹਿਵਾਸੀ ਵੀ ਇਸ ਗੰਦਗੀ ਤੋਂ ਪਰੇਸ਼ਾਨ ਹਨ ਅਤੇ ਕਈ ਵਾਰ ਸ਼ਿਕਾਇਤਾਂ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ। ਜੇ ਹਾਲਾਤ ਤੇ ਤੁਰੰਤ ਕੰਟਰੋਲ ਨਾ ਕੀਤਾ ਗਿਆ ਤਾਂ ਇਲਾਕੇ ਵਿੱਚ ਸਿਹਤ ਸੰਕਟ ਉਤਪੰਨ ਹੋ ਸਕਦਾ ਹੈ।
ਕਿਉਂਕਿ ਅਸੀਂ ਆਪਣੀ ਮੀਟਿੰਗ 'ਚ ਅਸੀਂ ਹੁਣ ਗੱਲ ਜਿਹੜੀ ਆ ਅੰਮ੍ਰਿਤਸਰ ਦੀ ਹੀ ਕਰਨੀ ਹੈ ਔਰ ਉਸੇ ਚੀਜ਼ ਨੂੰ ਲੈਂਦੇ ਹੋਏ ਅਸੀਂ ਕੱਲ੍ਹ ਬਲਬੀਰ ਭਸੀਨ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਰਕੇਸ਼ ਠੁਕਰਾਲ ਜੀ ਤੇ ਬਾਕੀ ਮੈਂਬਰਾਂ ਦੇ ਨਾਲ ਕੱਲ੍ਹ ਅਸੀਂ ਆਪਣੇ ਮੇਅਰ ਸਾਹਿਬ ਮੋਤੀ ਭਾਟੀਆ ਜੀ ਨੂੰ ਔਰ ਕਮਿਸ਼ਨਰ ਗੁਰਪ੍ਰੀਤ ਔਲਖ ਜੀ ਨੂੰ, ਉਹਨਾਂ ਨੂੰ ਮਿਲੇ ਹਾਂ ਔਰ ਉਹਨਾਂ ਨੂੰ ਪਰਟੀਕੂਲਰ ਦੋ ਤਿੰਨ ਸਮੱਸਿਆਵਾਂ ਜਿਹੜੀਆਂ ਇਸ ਵੇਲੇ ਵਪਾਰੀਆਂ ਨੂੰ ਵੱਖ-ਵੱਖ ਮਾਰਕੀਟਾਂ ਦੇ ਵਿੱਚ ਆ ਰਹੀ ਹੈ, ਉਹਦੇ ਬਾਰੇ ਜਾਣੂ ਕਰਵਾਇਆ। ਸਭ ਤੋਂ ਵੱਡੀ ਜਿਹੜੀ ਸਮੱਸਿਆ ਜਿਹੜੀ ਸਾਨੂੰ ਹੈ ਕਿ ਜਿਹੜਾ ਕੂੜਾ ਪਿਆ ਹੈ, ਉਹਦੀ ਲਿਫਟਿੰਗ ਦੀ ਇੰਨੀ ਕੁ ਸਮੱਸਿਆ ਹੈ ਕਿ ਕਈ ਕਈ ਦਿਨ ਜਿਹੜਾ ਹੈ ਕਿ ਉਹ ਚੁੱਕਿਆ ਹੀ ਨਹੀਂ ਜਾਂਦਾ। ਦੇਖੋ, ਸਾਡੇ ਦੁਕਾਨਦਾਰਾਂ ਦਾ ਵੀ ਫਰਜ਼ ਹੈ ਕਿ ਅਸੀਂ ਜਿਹੜਾ ਆਪਣਾ ਸ਼ਾਪ ਦਾ ਕੂੜਾ ਉਹਨੂੰ ਪ੍ਰੋਪਰਲੀ ਅਸੀਂ ਬਾਹਰ ਰੱਖੀਏ ਤਾਂ ਕਿ ਕਾਰਪੋਰੇਸ਼ਨ ਦੇ ਕੋਈ ਜਿਹੜੇ ਵੀ ਰੇਹੜੀ ਜਾਂਦੀ ਹੈ ਜਾਂ ਜੋ ਕੁਝ ਵੀ ਹੈ, ਉਹਦੇ ਵਿੱਚ ਉਹਨੂੰ ਲਿਫਟ ਕਰਾ ਸਕੀਏ। ਪਰ ਦੇਖਿਆ ਗਿਆ ਹੈ ਕਿ ਪਰਟੀਕੂਲਰ ਪੁਆਇੰਟਾਂ ਤੇ ਤਿੰਨ ਤਿੰਨ ਚਾਰ ਚਾਰ ਦਿਨ। ਹਾਲ ਗੇਟ ਤੋਂ ਜਦੋਂ ਤੁਸੀਂ ਅੰਦਰ ਜਾਂਦੇ ਹੋ, ਅੰਮ੍ਰਿਤਸਰ ਜਿਹੜਾ ਸਿਫਤੀ ਦਾ ਘਰ ਹੈ, ਅਸੀਂ ਗੱਲਾਂ ਤਾਂ ਅੰਮ੍ਰਿਤਸਰ ਦੀਆਂ ਕਰਦੇ ਹਾਂ ਬੜਾ ਉੱਚ ਬਣਾਉਣ ਦੇ ਲਈ, ਪਰ ਵੱਖੋ ਵੱਖ ਪੁਆਇੰਟਾਂ ਦੇ ਉੱਪਰ ਤੁਸੀਂ ਦੇਖੋਗੇ ਕਿ ਇਸ ਵੇਲੇ ਕੂੜੇ ਦੀ ਲਿਫਟਿੰਗ ਜਿਹੜੀ ਹੈ ਤਿੰਨ ਤਿੰਨ ਚਾਰ ਚਾਰ ਦਿਨ ਨਹੀਂ ਹੁੰਦੀ। ਉਸ ਤੋਂ ਇਲਾਵਾ ਦੇਖਿਆ ਬਰਸਾਤ ਦਾ ਮੌਸਮ ਹੈ, ਮੱਛਰ ਇਸ ਵੇਲੇ ਪਨਪਦਾ ਪਿਆ, ਪਰ ਸੀਵਰੇਜ ਦੀ ਜਿਹੜੀ ਪ੍ਰਣਾਲੀ ਕਈ ਜਗ੍ਹਾ ਐਸੇ ਨੇ, ਪੁਰਾਣੇ ਦੇਖਦੇ ਆਏ ਹਾਂ ਕਿ ਪਾਣੀ ਉੱਥੇ ਖੜ੍ਹਾ ਹੋਣਾ ਹੀ ਹੋਣਾ, ਚਾਹੇ ਬਾਰਿਸ਼ ਹੁੰਦੀ ਹੈ ਚਾਹੇ ਨਹੀਂ ਹੁੰਦੀ। ਇਲੈਕਟ੍ਰੋਨਿਕ ਮਾਰਕੀਟ ਦੇ ਵਿੱਚ, ਜਿਹੜੇ ਕਿ ਰਵਿਦਾਸ ਮਾਰਕੀਟ ਹੈ ਔਰ ਸਭ ਤੋਂ ਜ਼ਿਆਦਾ ਵਪਾਰ ਇਲੈਕਟ੍ਰੋਨਿਕ ਦਾ ਉੱਥੇ ਹੁੰਦਾ ਹੈ, ਔਰ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਕੰਪਲੇਂਟ ਵੀ ਕੀਤੀ ਹੈ ਕਾਰਪੋਰੇਸ਼ਨ ਨੂੰ ਕਿ ਉੱਥੇ ਜਿਹੜਾ ਸੀਵਰੇਜ ਜਿਹੜਾ ਟੋਟਲੀ ਬੰਦ ਹੈ, ਪਾਣੀ ਜਿਹੜਾ ਹੈ ਸੜਕਾਂ ਦੇ ਉੱਤਰ ਚੱਲ ਰਿਹਾ ਹੈ, ਉਹਦੇ ਨਾਲ ਜਿਹੜਾ ਸਵਾਸਥ ਦੇ ਉੱਪਰ ਵੀ ਬੜਾ ਅਸਰ ਪੈਂਦਾ, ਮੱਖੀ ਮੱਛਰ ਦਾ ਉਹਦੇ ਉੱਤੇ ਪੈ ਰਿਹਾ। ਤੀਸਰੀ ਗੱਲ ਅਸੀਂ ਉਹਨਾਂ ਨੂੰ ਦੱਸੀ ਹੈ ਕਿ ਜਿਹੜੀਆਂ ਲਾਈਟਾਂ ਕਾਰਪੋਰੇਸ਼ਨ ਵੱਲੋਂ ਲੱਗੀਆਂ ਜਾਂ ਜਿਹੜੀਆਂ ਟ੍ਰੈਫਿਕ ਲਾਈਟਸ ਹੈ, ਉਹ ਟੋਟਲੀ ਇਸ ਵੇਲੇ ਬੰਦ ਹੈ। ਚਾਹੇ ਹਲ ਗੇਟ ਤੋਂ ਅੰਦਰ ਅਸੀਂ ਐਂਟਰ ਕਰਦੇ ਹਾਂ, ਗੋਲਡਨ ਟੈਂਪਲ ਤੇ ਪਾਸੇ ਜਾਂਦੇ ਹਾਂ, ਭਰਾਵਾਂ ਦੀ ਹੱਟੀ ਵੱਲੋਂ ਚੱਕਰ ਲਗਾ ਕੇ ਫਿਰ ਵਾਪਸ ਸਿਕੰਦਰੀ ਗੇਟ ਤੱਕ ਆਉਂਦੇ ਹਾਂ। ਸਿਕੰਦਰੀ ਗੇਟ ਦੇ ਉੱਪਰ ਤੁਸੀਂ ਦੇਖੋ ਪੂਰੀ ਲਾਈਟ। ਪਿਛਲੇ ਅਸੀਂ 4-5 ਵਾਰੀ ਅਸੀਂ ਕਾਰਪੋਰੇਸ਼ਨ ਨੂੰ, ਆਪਣੇ ਸੀਪੀ ਸਾਹਿਬ ਨੂੰ ਕਹਿ ਚੁੱਕੇ ਹਾਂ ਕਿ ਉੱਥੇ ਜਿਹੜੀ ਲਾਈਟ ਹੈ ਉਹਨੂੰ ਪ੍ਰੋਪਰ ਕਰਾਇਆ ਜਾਵੇ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਹੋਵੇ।